ਆਮ ਤੌਰ ਤੇ ਜਿੱਥੇ ਚਾਰ ਬੰਦੇ ਗੱਲ ਕਰ ਰਹੇ ਹੋਣ, ਉੱਥੇ ਔਰਤ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੁੰਦੀ। ਆਮ ਤੌਰ ਤੇ ਪਿੰਡਾਂ ਦੇ ਵਿੱਚ ਔਰਤਾਂ ਸਰਪੰਚ ਵੀ ਬਣੀਆਂ ਹੋਈਆਂ ਨੇ, ਪਰ ਸਰਪੰਚ ਹੀ ਉਹਨਾਂ ਦਾ ਘਰ ਵਾਲਾ ਕਰ ਰਿਹਾ ਹੁੰਦਾ। ਮਤਲਬ ਜਦੋਂ ਤੁਸੀਂ ਔਰਤ ਨੂੰ ਆਜ਼ਾਦਾਨਾ ਤੌਰ ਤੇ ਉਹ ਸਪੇਸ ਹੀ ਨਹੀਂ ਦੇਣਾ, ਤਾਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ। ਦੂਸਰੀਆਂ ਇਹੋ ਜਿਹੀਆਂ ਘਟਨਾਵਾਂ ਔਰਤਾਂ ਨੂੰ ਹੋਰ ਬੰਨਣ ਨਾਲ, ਹੁਣ ਇਹਦੇ ਨਾਲ ਕੀ ਹੁੰਦਾ? ਹੁਣ ਇੱਕ ਔਰਤ ਦੇ ਨਾਲ ਉਹਦੇ ਕੰਮ ਦੀ ਥਾਂ ਤੇ ਇੱਕ ਡਾਕਟਰ ਦੇ ਨਾਲ ਹੋਇਆ ਇਹ। ਬਹੁਤ ਸਾਰੇ ਲੋਕ ਇਹਦਾ ਨਤੀਜਾ ਇਹ ਕੱਢਣਗੇ ਵੀ ਕੁੜੀਆਂ ਨੂੰ ਤੋਰਿਆ ਕਿਉਂ ਤੁਸੀਂ ਪੜ੍ਹਨ, ਵੀ ਤੁਸੀਂ ਘਰਾਂ 'ਚ ਬੰਦ ਕਰੋ, ਘਰਾਂ 'ਚ ਕਿੰਨੀਆਂ ਸੁਰੱਖਿਅਤ ਨੇ, ਕਿ ਸਾਨੂੰ ਨਹੀਂ ਪਤਾ ਘਰਾਂ ਦੇ ਅੰਦਰ। ਸਾਡੇ ਕੋਲ ਇਹੋ ਜਿਹੀਆਂ ਖਬਰਾਂ ਵੀ ਆਉਂਦੀਆਂ ਨੇ ਵੀ ਜਿੱਥੇ ਬੱਚੀਆਂ ਦੇ ਪਿਓ, ਉਹਨਾਂ ਦਾ ਚਾਚਾ, ਉਹਨਾਂ ਦਾ ਮਾਮਾ, ਉਹਨਾਂ ਦਾ ਤਾਇਆ, ਕੋਈ ਵੀ ਉਹਨਾਂ ਨਾਲ ਬਲਾਤਕਾਰ ਕਰਦਾ, ਛੇੜਖਾਨੀ ਦੀਆਂ। ਮਤਲਬ ਇਹਦਾ ਮਤਲਬ ਇਹ ਹੈ ਵੀ ਸੁਰੱਖਿਆ ਕਿਤੇ ਵੀ ਨਹੀਂ ਹੈ, ਗਰੰਟੀ ਵਾਲੀ, ਸੁਰੱਖਿਆ ਵਾਲੀ ਗਰੰਟੀ ਕਿਤੇ ਵੀ ਨਹੀਂ। ਉਹ ਸਾਡੇ ਤੁਹਾਡੇ ਉੱਤੇ ਹੈ ਅਸੀਂ ਕਿੰਨੀ ਸੁਰੱਖਿਆ ਹਾਸਲ ਕਰਨੀ ਹੈ, ਕਿਵੇਂ ਕਰਨਗੀਆਂ। ਔਰਤਾਂ ਨੂੰ ਆਪ ਆਪਣੀ ਸੁਰੱਖਿਆ ਕਰਨੀ ਪੈਣੀ ਆ। ਰੱਖਿਆ ਕਰਨ ਲਈ ਉਹਨਾਂ ਦਾ ਕੋਈ ਭਰਾ, ਕੋਈ ਪਿਓ, ਕੋਈ ਹੋਰ ਨਹੀਂ ਆ ਕੇ ਕਦੇ ਵੀ ਖੜਾ ਹੋਊਗਾ। ਉਹਨਾਂ ਨੂੰ ਆਪਣੀ ਰੱਖਿਆ ਲਈ ਆਪ ਵੱਡੀ ਗਿਣਤੀ ਦੇ ਵਿੱਚ ਸੜਕਾਂ ਤੇ ਆਉਣਾ ਪੈਣਾ, ਉਹਨਾਂ ਨੂੰ ਬੋਲਣਾ ਪੈਣਾ ਆਪਣੇ ਹੱਕਾਂ ਲਈ। ਉਹਨਾਂ ਨੂੰ ਜੇ ਉਹਨਾਂ ਨਾਲ ਕੋਈ ਛੇੜਖਾਨੀ ਕਰਦਾ ਤਾਂ ਜੁੱਤੀ ਲਾਹ ਕੇ ਮਾਰਨੀ ਪੈਣੀ ਹੈ, ਉਸ ਤੋਂ ਬਿਨਾਂ ਨਹੀਂ ਇਹ ਹੋ ਸਕਦਾ। ਇਹ ਜੋ ਘਟਨਾ ਦਾ ਅੰਜਾਮ ਹੋਇਆ, ਇਹ ਘਟਨਾ ਉਹ ਇਹ ਪਹੁੰਚਦੀ ਇਸ ਕਦਰ ਹੈ। ਮਤਲਬ ਤੁਸੀਂ ਆਪ ਸੋਚੋ ਨਾ, ਇੱਕ ਹਸਪਤਾਲ ਦੇ ਅੰਦਰ ਇੱਕ ਬੰਦੇ ਦੀ ਐਡੀ ਹਿੰਮਤ, ਇੱਕ ਬੰਦਾ ਨਹੀਂ, ਪਹਿਲੀ ਗੱਲ ਤਾਂ ਉੱਥੋਂ ਦੇ ਸਾਰੇ ਡਾਕਟਰ ਇਸ ਗੱਲ ਨੂੰ ਆਖ ਰਹੇ ਨੇ ਵੀ ਇਹ ਕਈ ਬੰਦੇ ਸ਼ਾਮਲ ਨੇ ਇਹਦੇ ਵਿੱਚ।
ਨੈਕਸਸ
ਉਹਦੇ ਇਹ ਮੈਡੀਕਲ ਰਿਕਾਰਡਸ ਦੇ ਵਿੱਚ ਆਇਆ ਹੈ ਵੀ ਜਿਸ ਤਰ੍ਹਾਂ ਦੇ ਨਾਲ ਉਹਦੇ ਸਰੀਰ ਦੇ ਵਿੱਚੋਂ ਉਹ ਸਬੂਤ ਮਿਲਦੇ ਨੇ ਵੀ ਉਹਦੇ ਵਿੱਚ ਕਈ ਬੰਦਿਆਂ ਨੇ ਉਹਦਾ ਬਲਾਤਕਾਰ ਕੀਤਾ ਹੈ। ਉਹਦੀਆਂ ਅੱਖਾਂ 'ਚੋਂ ਖੂਨ, ਉਹਦੇ ਮੂੰਹ 'ਚੋਂ, ਉਹਦਾ ਸਰੀਰ ਨੀਲਾ, ਉਹਦੀਆਂ ਹੱਡੀਆਂ ਚੂਰ ਕੀਤੀਆਂ ਪਈਆਂ ਨੇ।
ਖੂਨ ਆਇਆ।
ਮਤਲਬ ਇਹ ਇਹ ਬਹੁਤ ਹੀ ਘਿਨਾਉਣਾ ਅਪਰਾਧ ਹੈ ਤੇ ਬਹੁਤ ਹੀ ਵਹਿਸ਼ੀਆਣਾ ਤਰੀਕੇ ਦੇ ਨਾਲ ਬੰਦੇ ਨੇ ਕੀਤਾ, ਉਹਨੂੰ ਇਨਸਾਨ ਨਹੀਂ ਕਿਹਾ ਜਾ ਸਕਦਾ ਜਿਨ੍ਹਾਂ ਨੇ ਇਹ ਕੀਤਾ, ਤੇ ਉਹ ਕਈ ਜਣੇ ਸ਼ਾਮਲ ਹੋਣਗੇ। ਉੱਥੋਂ ਸੀਸੀਟੀਵੀ ਫੁਟੇਜ ਗਾਇਬ ਹੈ, ਉੱਥੋਂ ਹੋਰ ਬਹੁਤ ਸਾਰੇ ਸਵਾਲ ਨੇ ਤੇ ਬਹੁਤ ਸਾਰੇ ਉੱਥੋਂ ਦੇ ਲੋਕ, ਕਿਉਂਕਿ ਕਲਕੱਤਾ ਦੇ ਨਾਲ ਆਪਣਾ ਸਿੱਧਾ ਰਾਬਤਾ ਨਹੀਂ, ਤਾਂ ਬਹੁਤ ਸਾਰੇ ਦੋਸਤਾਂ ਦੇ ਰਾਹੀਂ ਵੀ ਹੁਣ ਸੁਨੇਹੇ ਆਏ ਨੇ ਵੀ ਜਿਹੜਾ ਦੋਸ਼ੀ ਫੜਿਆ ਉਹ ਵੀ ਸ਼ਾਇਦ ਅਸਲ ਦੋਸ਼ੀ ਨਹੀਂ ਹੈ, ਉਹਨੂੰ ਵੀ ਸ਼ਾਇਦ ਜਿਵੇਂ ਆਪਾਂ ਕਹਿ ਲਈਏ ਵੀ ਬਲੀ ਦਾ ਬੱਕਰਾ, ਸਕੇਪਗੋਟ ਬਣਾ ਕੇ ਉਹਨੂੰ ਮੂਹਰੇ ਲਿਆ ਕੇ ਪੇਸ਼ ਕਰਤਾ, ਸ਼ਾਇਦ ਹੋ ਸਕਦਾ ਇਹਦੇ ਪਿੱਛੇ ਹੋਰ ਅਪਰਾਧੀ ਹੋਣ। ਉੱਥੋਂ ਉਹ ਉਹ ਪੂਰੇ ਉੱਥੇ ਪਿਛਲੇ ਸਮੇਂ ਦੇ ਜਿੱਥੇ ਧਰਨਾ ਚੱਲ ਰਿਹਾ ਸੀ ਡਾਕਟਰਾਂ ਦਾ, ਉਹ ਹਸ ਉਸ ਡਾਕਟਰਾਂ ਦੇ ਧਰਨੇ ਦੇ ਉੱਤੇ ਵੀ ਹਮਲਾ ਹੁੰਦਾ ਹੈ ਸਾਰੇ ਹਸਪਤਾਲ ਨੂੰ।
ਉਹ ਜਿਸ ਤਰੀਕੇ ਨਾਲ ਹਾਂ ਚਾਲੀ ਪੰਜਾਹ ਗੁੰਡੇ ਪਹੁੰਚਦੇ ਨੇ, ਉਹਨਾਂ ਨੇ ਉਹ ਭੀੜ ਸਾਰਿਆਂ ਦੇ ਉੱਤੇ ਹਮਲਾ ਕੀਤਾ।
ਹਾਂ, ਗੁੰਡੇ ਇਕੱਠੇ ਹੋ ਕੇ, ਬਿਲਕੁਲ, ਹਾਂ
ਤੇ ਲੱਗਦਾ ਕਿ ਉਹ ਸਾਰਿਆਂ ਨੂੰ ਪਤਾ ਸੀਗਾ ਕਿ ਅਸੀਂ ਬੰਦੇ ਤਿਆਰ ਰੱਖੀਏ, ਇਹ ਚੀਜ਼ ਹੋਏਗੀ ਤੇ ਅਸੀਂ ਉਹਨਾਂ ਨੂੰ
ਬਿਲਕੁਲ। ਮਤਲਬ ਉਹਨਾਂ ਨੂੰ ਪਹਿਲਾਂ ਹੋ ਸਕਦਾ ਇਸ ਚੀਜ਼ ਦਾ ਅੰਦਾਜ਼ਾ ਨਾ ਹੋਵੇ, ਪਰ ਜਦੋਂ ਹੀ ਇਹ ਪਤਾ ਲੱਗਿਆ ਵੀ ਇਸ ਵੱਡੇ ਪੱਧਰ ਦੇ ਉੱਤੇ ਇਸ ਤਰ੍ਹਾਂ ਨਾਲ ਇਹ ਹੋ ਰਿਹਾ ਹੈ, ਲੋਕ ਇੰਨੇ ਲੰਬੇ ਵੱਡੇ ਪੱਧਰ ਤੇ ਵਿਰੋਧ ਕਰ ਰਹੇ ਨੇ ਤੇ ਇਹ ਮਸਲਾ ਐਡਾ ਵੱਡਾ ਬਣ ਚੁੱਕਿਆ ਅੱਜ ਦੇ ਵਿੱਚ ਪੂਰੇ ਮੁਲਕ ਦੇ ਵਿੱਚ, ਇਹਦੇ ਵਿਰੋਧ ਦੇ ਵਿੱਚ ਡਾਕਟਰ ਨੇ ਜਿਹੜੇ ਅੱਜ ਦੇ ਦਿਨ ਹੜਤਾਲ ਦੇ ਵਿੱਚ ਬੈਠੇ ਨੇ, ਤਾਂ ਉਦੋਂ ਉਹਨਾਂ ਨੂੰ ਵੀ ਇਹ ਗੱਲ ਪਤਾ ਲੱਗ ਰਹੀ ਹੈ ਨਾ ਵੀ ਇਹਦਾ ਜਿੱਡਾ ਵੱਡਾ ਵਿਰੋਧ ਹੈ, ਹੋਰ ਕਿਵੇਂ ਸਬੂਤ ਨਸ਼ਟ ਕਰੋਗੇ? ਸਬੂਤ ਮਿਲਣਗੇ, ਫੜੇ ਜਾਣਗੇ, ਫਿੰਗਰਪ੍ਰਿੰਟਸ ਤੋਂ ਲੈ ਕੇ ਹਰ ਚੀਜ਼। ਜੇ ਸਰਕਾਰ ਚਾਹੇ ਤਾਂ ਕਿਉਂ ਨਹੀਂ ਫੜ ਸਕਦੀ? ਪਰ ਸਰਕਾਰ ਕੀ ਚਾਹੁੰਦੀ ਹੈ?
ਰਾਮ ਰਹੀਮ ਹੈ, ਬਲਾਤਕਾਰ ਦਾ ਦੋਸ਼ੀ ਹੈ, ਸਜ਼ਾ ਹੋਈ ਹੋਈ ਹੈ। ਰਾਮ ਰਹੀਮ ਨੂੰ ਪਰੋਲ ਦੇਣ ਤੋਂ ਕੁਝ ਮਹੀਨੇ ਪਹਿਲਾਂ ਹਾਈ ਕੋਰਟ ਨੇ ਰੋਕ ਲਾਤੀ ਸੀ ਵੀ ਇਹਨੂੰ ਕੋਈ ਪਰੋਲ ਨਹੀਂ ਮਿਲੂ। ਕਿ ਇਹਦੇ ਵਰਗੇ ਹੋਰ ਦੋਸ਼ੀਆਂ ਨੂੰ ਪਰੋਲ ਮਿਲ ਰਹੀ ਹੈ? ਇੰਨੀ ਸਜ਼ਾ ਜਿਹਨੂੰ ਮਿਲ ਰਹੀ ਹੈ, ਜਿਹੜੇ ਹੈਗੇ ਨੇ ਉਹਨਾਂ ਵਿੱਚੋਂ ਕਿੰਨੇ ਹੋਰ? ਸਰਕਾਰ ਨੂੰ ਕਿਹਾ ਸੀ, ਹਰਿਆਣੇ ਸਰਕਾਰ ਨੂੰ ਐਫੀਡੇਵਿਟ ਦੇਣ ਤੇ ਵੀ ਸਾਨੂੰ ਤੁਸੀਂ ਇਹ ਦੱਸੋ ਵੀ ਇਹਨਾਂ ਵਿੱਚ ਇਹਦੇ ਵਰਗੇ ਕਿੰਨੇ ਹੋਰ ਅਪਰਾਧੀ ਨੇ ਜਿਨ੍ਹਾਂ ਨੂੰ ਤੁਸੀਂ ਇੰਨੀਆਂ ਪਰੋਲਾਂ ਦੇ ਕੇ ਬਾਹਰ ਕੱਢਿਆ। ਹਰ ਚੋਣਾਂ ਤੋਂ ਪਹਿਲਾਂ ਰਾਮ ਰਹੀਮ ਨੂੰ ਪਰੋਲ ਮਿਲਦੀ ਹੈ ਸਿਰਫ ਵੋਟਾਂ ਦੀ ਖਾਤਰ। ਹੁਣ ਫੇਰ ਹਾਈ ਕੋਰਟ ਦੇ ਵਿੱਚ ਚੀਫ ਜਸਟਿਸ ਜੱਜ ਬਦਲੇ ਨੇ, ਚਲੋ ਜਿਵੇਂ ਵੀ ਹਾਈ ਕੋਰਟ ਦੇ ਵਿੱਚ ਹੁਣ ਫੈਸਲਾ ਆਉਂਦਾ ਵੀ ਉਹਦੀ ਪਰੋਲ ਤੇ ਰੋਕ ਹਟਾਤੀ, ਵੀ ਸਰਕਾਰ ਆਪਦੀ ਮਰਜ਼ੀ ਨਾਲ ਦੇ ਸਕਦੀ ਹੈ। ਜਿਵੇਂ ਹੀ ਉਹ ਫੈਸਲਾ ਆਉਂਦਾ, ਦੋ ਦਿਨਾਂ ਦੇ ਅੰਦਰ ਅੰਦਰ ਦੁਬਾਰਾ ਉਹਨੂੰ ਪਰੋਲ ਤੇ ਬਾਹਰ ਹੁਕਮ ਆ ਗਏ ਵੀ ਇਹਨੂੰ ਦੁਬਾਰਾ ਪਰੋਲ ਮਿਲੂਗੀ। ਕਿਉਂ? ਕਿਉਂਕਿ ਹਰਿਆਣੇ ਦੇ ਵਿੱਚ ਚੋਣਾਂ ਆ ਰਹੀਆਂ ਨੇ। ਜਦੋਂ ਆਸਾਰਾਮ ਬਾਪੂ ਨੂੰ ਇਹ ਮਿਲਦਾ, ਇਹ ਪੰਦਰਾਂ ਅਗਸਤ ਦੀ ਮਨਾਏ ਜਾ ਰਹੇ ਨੇ। ਪੰਦਰਾਂ ਅਗਸਤ ਕਾਹਦੇ ਮਨਾਏ ਜਾ ਰਹੇ ਨੇ? ਪੰਦਰਾਂ ਅਗਸਤ ਸੰਤਾਲੀ ਦੇ ਉਜਾੜੇ ਦਾ ਮਨਾਇਆ ਜਾ ਰਿਹਾ, ਜਦੋਂ ਔਰਤਾਂ ਦੀ
ਉਹ ਮੈਨੂੰ ਇਹਨਾਂ ਇਹਨਾਂ ਨੂੰ ਆਜ਼ਾਦੀ ਹੈ ਕਿ ਅਸੀਂ ਔਰਤਾਂ ਨਾਲ ਜੋ ਮੁਸ਼ਕਲ ਕੁਛ ਮਰਜ਼ੀ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ
ਇਹਨਾਂ ਨੂੰ ਇਹ ਆਜ਼ਾਦੀ ਹੋ ਗਈ ਕਿ ਅਸੀਂ ਖੁੱਲ੍ਹੇਆਮ ਘੁੰਮ ਰਹੇ ਹਾਂ, ਅਸੀਂ ਗੁੰਡਾਗਰਦੀ ਕਰ ਰਹੇ ਹਾਂ। ਉਹਨਾਂ ਨੂੰ ਇਹ ਆਜ਼ਾਦੀ ਹੈਗੀ ਹੈ, ਲੋਕ ਤਾਂ ਮਰ ਰਹੇ ਨੇ।
ਬਿਲਕੁਲ, ਮੈਂ ਉਹੀ ਕਹਿ ਰਹੀ ਹਾਂ ਵੀ ਇਹ ਸੱਤਾਧਰ ਦੀ ਆਜ਼ਾਦੀ ਦੀ ਗੱਲ ਹੈ। ਇਹ ਆਜ਼ਾਦੀ ਸਿਰਫ ਚੰਦ ਲੋਕਾਂ ਦੇ ਲਈ ਹੈ, ਮੁਨਾਫੇ ਖੱਟਣ ਲਈ ਇੱਕ ਚੰਦ, ਇਹ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਅੱਜ ਨਫ਼ਰਤ ਦਾ ਇੱਕ ਰਾਜਨੀਤੀ ਕਰ ਰਹੇ ਨੇ, ਸਿਆਸਤ ਕਰ ਰਹੇ ਨੇ, ਜਿਹੜੇ ਅੱਜ ਸੱਤਾ ਦੇ ਵਿੱਚ ਬੈਠੇ ਨੇ, ਜਿਹੜੇ ਇਹੋ ਜਿਹੇ ਅਪਰਾਧਾਂ ਨੂੰ ਅੰਜਾਮ ਦੇ ਰਹੇ ਨੇ ਤੇ ਜਿਹੜੇ ਖੁੱਲ੍ਹੇ ਘੁੰਮ ਰਹੇ ਨੇ। ਇਹ ਆਜ਼ਾਦੀ ਸਿਰਫ ਉਹਨਾਂ ਦੀ ਹੈ, ਇਹ ਲੋਕਾਂ ਲਈ ਆਜ਼ਾਦੀ ਨਹੀਂ। ਤੇ ਅਸਲ ਵਿੱਚ ਉਦੋਂ ਤੱਕ ਆਜ਼ਾਦੀ ਅਸਲ ਵਿੱਚ ਆ ਵੀ ਨਹੀਂ ਸਕਦੀ ਜਦੋਂ ਤੱਕ ਲੋਕਾਂ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੇ ਪਾੜੇ ਰਹਿਣਗੇ, ਜਦੋਂ ਤੱਕ ਔਰਤ ਆ ਜਿਹੜੀ ਉਹ ਦੂਜੇ ਦਰਜੇ ਦੀ ਨਾਗਰਿਕ ਬਣ ਕੇ ਰਹੂਗੀ, ਜਦੋਂ ਤੱਕ ਲੋਕਾਂ ਨੂੰ ਲੁੱਟਿਆ ਜਾਂਦਾ ਰਹੂਗਾ ਆਰਥਿਕ ਪੱਖੋਂ, ਸਮਾਜਿਕ, ਹਰ ਥਾਂ ਦੇ ਉੱਤੇ ਉਹਨਾਂ ਦੀ ਲੁੱਟ ਜਾਰੀ ਰਹੂਗੀ। ਤਾਂ ਇਹ ਜਿਹੜਾ ਔਰਤਾਂ ਵਾਲਾ ਖਾਸ ਤੌਰ ਤੇ ਮਸਲਾ ਹੈ, ਔਰਤਾਂ ਵਾਲੇ ਮਸਲੇ ਦੇ ਉੱਤੇ ਬਹੁਤ ਸਾਰੇ ਲੋਕ ਅੱਡ ਅੱਡ ਤਰ੍ਹਾਂ ਦੀਆਂ ਇਹਨੂੰ ਸਿਆਸਤ ਕਰ ਰਹੇ ਨੇ। ਜਿਵੇਂ ਹੁਣ ਭਾਜਪਾ ਵਾਲਿਆਂ ਨੂੰ ਬਹੁਤ ਇਹਦਾ ਹੇਜ ਜਾਗਿਆ ਵੀ ਇਹ ਬਹੁਤ ਘਟੀਆ ਗੱਲ ਹੋਈ ਹੈ। ਅਸੀਂ ਕਹਿੰਦੇ ਹਾਂ ਵੀ ਇਹੀ ਘਟੀਆ ਨਹੀਂ ਇਕੱਲੀ ਗੱਲ ਹੋਈ, ਗੱਲਾਂ ਤੁਹਾਡੀ ਸਰਕਾਰ ਨੇ ਵੀ ਕੀਤੀਆਂ। ਸਮੱਸਿਆ ਕਿੱਥੇ ਹੈ? ਸਮੱਸਿਆ ਇਹ ਵੀ ਇਹ ਸਿਰਫ ਆਪਦੀ ਰਾਜਨੀਤੀ ਚਮਕਾਉਣ ਲਈ ਉਹੀ ਮੁੱਦੇ ਚੱਕਦੇ ਆ ਜਿੱਥੋਂ ਜਿੱਥੇ ਵਿਰੋਧੀ ਫਸਦੇ ਹੋਣ, ਜਿੱਥੇ ਆਪ ਫਸਦੇ ਉੱਥੇ ਨਹੀਂ ਚੱਕਿਆ ਜਾਂਦਾ। ਅਸਲ ਵਿੱਚ ਮਸਲੇ ਸਾਰੀਆਂ ਹੀ ਸਰਕਾਰਾਂ, ਕਾਂਗਰਸ ਨੇ ਰਹੇ ਨੇ, ਅਕਾਲੀ ਰਹੇ ਨੇ। ਅਕਾਲੀਆਂ ਵੇਲੇ ਪਿਛਲੇ ਦਿਨਾਂ ਦੇ ਵਿੱਚ ਕਿਰਨਜੀਤ ਕੌਰ ਮਹਿਲ ਕਲਾਂ, ਇੱਕ ਲੜਕੀ ਸੀ ਮਹਿਲ ਕਲਾਂ ਦੀ, ਉਹਦੇ ਨਾਲ ਸਤਾਨਵੇਂ ਦੇ ਵਿੱਚ ਬਲਾਤਕਾਰ ਕਰਕੇ ਉਹਨੂੰ ਮਾਰਤਾ ਸੀ, ਉਹ ਅਕਾਲੀ ਦੇ ਗੁੰਡਿਆਂ ਨੇ ਕੀਤਾ ਸੀ ਤੇ ਉਹਦੇ ਲਈ ਇੱਕ ਲੰਬਾ ਸੰਘਰਸ਼ ਚੱਲਿਆ, ਉਹ ਲੋਕਾਂ ਨੇ ਹੱਲ ਕਰਾਇਆ ਇਵੇਂ। ਇਸੇ ਤਰ੍ਹਾਂ ਹੋਰ ਜਿੰਨੇ ਨੇ ਕਾਂਗਰਸੀ ਨੇ, ਅਕਾਲੀ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਚਾਹੇ ਮਮਤਾ ਬੈਨਰਜੀ ਹੈ, ਲੋਕਲ ਹੋਰ ਪਾਰਟੀਆਂ ਨੇ ਜਾਂ ਇਹ ਨੇ, ਜਿੰਨੀਆਂ ਸਿਆਸੀ ਵੋਟ ਬਟੋਰੂ ਪਾਰਟੀਆਂ ਨੇ, ਇਹ ਸਭ ਦਾ ਹੀ ਇੱਕੋ ਚਰਿੱਤਰ ਹੈ ਵੀ ਤੁਸੀਂ ਇਹੋ ਜਿਹੇ ਗੁੰਡੇ ਪਾਲੋ ਜਿਹੜੇ ਤੁਹਾਡੇ ਇਸ਼ਾਰੇ ਤੇ ਕੰਮ ਕਰਨ। ਹੁਣ ਉਹ ਗੁੰਡੇ ਜਿਹੜੇ ਹੋਣਗੇ ਉਹ ਕੰਮ ਤਾਂ ਕਰ ਨਹੀਂ ਰਹੇ ਹੋਣਗੇ, ਉਹ ਰੁਜ਼ਗਾਰ ਤਾਂ ਨਹੀਂ ਹੋਊਗਾ, ਤੇ ਉਹ ਇਹੋ ਜਿਹੀਆਂ ਨਫ਼ਰਤਾਂ, ਔਰਤਾਂ ਨੂੰ ਸਬਕ ਸਿਖਾਉਣਾ, ਉਹਨਾਂ ਨੂੰ ਦੂਜੇ ਦਰਜੇ ਦਾ ਨਾਗਰਿਕ, ਔਰਤਾਂ ਨਾਲ ਅਪਰਾਧ, ਹੋਰ ਲੋਕਾਂ ਨਾਲ ਵੀ ਗੁੰਡਾਗਰਦੀ ਕਰਨਾ, ਨਸ਼ੇ ਵਰਤਾਉਣੇ, ਇਹ ਸਭ ਕੁਝ ਉਹ ਨੈਕਸਸ ਚਲਾਉਂਦੇ ਨੇ ਪੂਰਾ ਆਪਦਾ। ਤੇ ਜਦੋਂ ਇਹੋ ਜਿਹੇ ਅਪਰਾਧ ਉਹ ਕਰਦੇ ਨੇ ਤਾਂ ਉਹਨਾਂ ਨੂੰ ਢੱਕਣ ਦੇ ਲਈ ਵੀ ਫਿਰ ਇਹ ਸਰਕਾਰਾਂ ਹਰਕਤ ਦੇ ਵਿੱਚ ਆਉਂਦੀਆਂ ਨੇ।
ਮੈਂ ਅਖੀਰਲਾ ਸਵਾਲ ਕਰਨਾ ਚਾਹਾਂਗਾ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਕਿਸੇ ਕੁੜੀ ਨਾਲ, ਧੀ ਨਾਲ ਅਜਿਹੀ ਘਟਨਾ ਵਾਪਰ ਜਾਂਦੀ ਹੈ ਕੁਛ ਦਿਨ, ਦਸ ਦਿਨ, ਵੀਹ ਦਿਨ ਕਹਿੰਦੇ ਜਸਟਿਸ ਦਾ ਨਾਅਰਾ ਲੱਗਦਾ ਹੈ, ਮੁਰਦਾਬਾਦ ਜਿੰਦਾਬਾਦ ਹੁੰਦੀ ਹੈ, ਉਦੋਂ ਬਾਅਦ ਫਿਰ ਸਾਰੇ ਸੌਂ ਜਾਂਦੇ ਆ, ਲੋਕ ਵੀ ਸੌਂ ਜਾਂਦੇ ਆ, ਸੋਸ਼ਲ ਮੀਡੀਆ ਵੀ ਸੌਂ ਜਾਂਦਾ। ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਹੋਰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਲੋਕਾਂ ਨੂੰ ਕਿ ਆਪਣੇ ਸਮਾਜ ਦੀਆਂ ਧੀਆਂ ਸੁਰੱਖਿਅਤ ਰਹਿਣ?
ਬਿਲਕੁਲ, ਮੈਨੂੰ ਲੱਗਦਾ ਵੀ ਇਹ ਗੱਲ ਸਹੀ ਹੈ ਵੀ ਹੈ ਕੁਛ ਹੱਦ ਤੱਕ ਵੀ ਸ਼ਾਇਦ ਅਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਇੱਕ ਉਬਾਲ ਜ਼ਰੂਰ ਆਉਂਦਾ ਹੈ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਉਹ ਪਿੱਛੇ ਚਲੀਆਂ ਜਾਂਦੀਆਂ ਨੇ। ਹੁਣ ਅਸੀਂ ਨਿਰਭਿਆ ਨੂੰ ਯਾਦ ਕਰ ਰਹੇ ਹਾਂ ਬਾਰਾਂ ਸਾਲ ਪਹਿਲਾਂ ਵਾਲੀ ਉਸ ਗੱਲ ਨੂੰ, ਪਰ ਸਾਨੂੰ ਵੀ ਪਤਾ ਵੀ ਬਾਰਾਂ ਸਾਲ ਦੇ ਵਿੱਚ ਵਿੱਚ ਵੀ ਇਹੋ ਜਿਹੇ ਬਹੁਤ ਵਕਫੇ ਆਏ ਨੇ। ਹਰ ਛੇ ਮਹੀਨੇ ਸਾਲ ਕਿਸੇ ਨਾ ਕੋਈ ਨਾ ਕੋਈ ਇਹੋ ਜਿਹੀ ਵੱਡੀ ਘਿਨਾਉਣੀ ਅਪਰਾਧ ਆ ਜਿਹੜਾ ਉਹ ਸਾਹਮਣੇ ਆਉਂਦਾ ਹੈ ਤੇ ਉਸ ਤੋਂ ਬਾਅਦ ਅਸੀਂ ਸਾਰੇ ਹਲੂਣੇ ਜਾਂਦੇ ਹਾਂ। ਤੇ ਇਹੋ ਜਿਹੀਆਂ ਘਟਨਾਵਾਂ ਜਦੋਂ ਅੰਜਾਮ ਦਿੱਤੀਆਂ ਜਾ ਰਹੀਆਂ ਨੇ ਤੇ ਇਹਦਾ ਮਤਲਬ ਹੈ ਵੀ ਸਮਾਜ ਦੇ ਵਿੱਚ ਨਿੱਤ ਤਾਂ ਬਲਾਤਕਾਰ ਹੋ ਹੀ ਰਹੇ ਨੇ। ਉਹਨਾਂ ਵਿੱਚੋਂ ਬਹੁਤੇ ਬਲਾਤਕਾਰ ਦਰਜ ਵੀ ਨਹੀਂ ਕਰਾਏ ਜਾਂਦੇ, ਕਿਉਂਕਿ ਬਹੁਤ ਸਾਰੇ ਆਪਦੀ ਇੱਜ਼ਤ ਦਾ ਮਸਲਾ ਬਣਾ ਕੇ ਪਰਿਵਾਰ ਵਾਲੇ ਹੀ ਚੁੱਪ ਕਰਾ ਕੇ ਬਿਠਾ ਦਿੰਦੇ ਨੇ। ਤਾਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ, ਇਹੋ ਜਿਹੀਆਂ ਲੜਾਈਆਂ ਨੇ, ਇਹ ਕਿਸੇ ਨੇ ਹੋਰ ਨਹੀਂ ਲੜਨੀਆਂ। ਇਹਦੇ ਲਈ ਸਭ ਤੋਂ ਪਹਿਲਾਂ ਤਾਂ ਔਰਤਾਂ ਨੂੰ ਅੱਗੇ ਆ ਕੇ ਬੋਲਣਾ ਪੈਣਾ ਹੈ। ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਔਰਤਾਂ ਦੇ ਦੁਸ਼ਮਣ ਔਰਤਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਇਹੋ ਜਿਹੇ ਅਪਰਾਧਾਂ ਨੂੰ ਹਰ ਕੋਈ ਬੰਦਾ ਅੰਜਾਮ ਨਹੀਂ ਦਿੰਦਾ। ਇਹੋ ਜਿਹੇ ਬਹੁਤ ਵੱਡੀ ਗਿਣਤੀ ਹੈ ਡਾਕਟਰਾਂ ਦੀ, ਆਮ ਲੋਕਾਂ ਦੀ, ਮੁੰਡਿਆਂ ਦੀ, ਜਿਹੜੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ। ਤਾਂ ਇਹ ਉਹਨਾਂ ਜਮਹੂਰੀ ਜਥੇਬੰਦੀਆਂ ਦਾ, ਉਹਨਾਂ ਜਮਹੂਰੀ ਲੋਕਾਂ ਦਾ ਇੱਕ ਵੱਡਾ ਫਰਜ਼ ਬਣਦਾ ਹੈ, ਉਹਨਾਂ ਦੇ ਲਈ ਕੰਮ ਬਣਦਾ ਹੈ ਵੀ ਉਹ ਇਹੋ ਜਿਹੀਆਂ ਮਤਲਬ ਲੋਕਾਂ ਦੇ ਵਿੱਚ ਔਰਤਾਂ ਨੂੰ ਅੱਗੇ ਲੈ ਕੇ ਆਉਣ, ਲੋਕ ਰਾਤਾਂ ਨੂੰ ਬਾਹਰ ਨਿਕਲਣ, ਲੋਕ ਦਿਨੇ ਬਾਹਰ ਨਿਕਲਣ ਤੇ ਆਪਦੀਆਂ ਜਿਹੜੀਆਂ ਥਾਵਾਂ ਨੇ ਉੱਥੇ ਉਹਨਾਂ ਨੂੰ ਵੱਧ ਪਾਵਰ ਦੇ ਵਿੱਚ ਲੈ ਕੇ ਆਈਏ। ਕਿਉਂਕਿ ਇਹਦੇ ਨਾਲ ਹੀ ਇੱਕੋ ਇੱਕ ਤਰੀਕਾ ਹੈ ਵੀ ਤੁਸੀਂ ਔਰਤਾਂ ਬੰਦੇ ਸਾਰੇ ਇਕੱਠੇ ਹੋ ਕੇ ਜੇ ਲੜਦੇ ਹਾਂ ਅਸੀਂ ਸਿਸਟਮ ਦੇ ਖਿਲਾਫ, ਜੇ ਆਪਣੇ ਹੱਕਾਂ ਦੇ ਲਈ ਲੜਦੇ ਹਾਂ, ਤੇ ਜੇ ਜਿਹੜੇ ਇਹ ਸਰਕਾਰ ਵੱਲੋਂ ਜਿਸ ਤਰ੍ਹਾਂ ਦੀ ਸ਼ਹਿ ਇਹਨਾਂ ਨੂੰ ਦਿੱਤੀ ਜਾ ਰਹੀ ਆ, ਜੇ ਉਹਦੇ ਖਿਲਾਫ ਅਸੀਂ ਨਹੀਂ ਬੋਲਦੇ ਤਾਂ ਕੱਲ੍ਹ ਨੂੰ ਕੋਈ ਵੀ ਨਹੀਂ ਸੁਰੱਖਿਅਤ। ਤੁਸੀਂ ਕਿਸੇ ਵੀ ਇੱਕ ਵੀ ਕੁੜੀ ਨੂੰ, ਮਤਲਬ ਮੈਂ ਹਾਈ ਕੋਰਟ 'ਚ ਇਸ ਵੇਲੇ ਇੱਕ ਪ੍ਰੈਕਟਿਸ ਕਰ ਰਹੀ ਹਾਂ, ਹਾਈ ਕੋਰਟ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਇਹੋ ਜਿਹੇ ਕੇਸ ਆਉਂਦੇ ਨੇ। ਆਮ ਤੌਰ 'ਤੇ ਵੀ ਕਿਸੇ ਵੀ ਆਪਦੀ ਪਰਿਵਾਰ ਦੇ ਰਿਸ਼ਤੇਦਾਰ ਕਿਸੇ ਵੀ ਕੁੜੀ ਨੂੰ, ਤੁਸੀਂ ਵੀ ਜਿਹੜੇ ਲੋਕ ਦੇਖ ਰਹੇ ਨੇ ਕਿਸੇ ਨੂੰ ਵੀ ਪੁੱਛ ਕੇ ਦੇਖ ਲਿਓ ਕਦੇ, ਜੇ ਉਹ ਤੁਹਾਨੂੰ ਦੱਸ ਸਕੇ।